ਚਾਹ ਘੁੱਟ ਪਈ, ਇਹੋ ਪੀ ਲੈਣੀ ਆ। ਮੇਰੀ ਗੱਲ ਸੁਣੋ।
ਹਾਂਜੀ।
ਕਿੱਥੇ ਤੁਰੇ ਫਿਰਦੇ ਹੁੰਦੇ ਆ?
ਉਹ ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ ਆਇਆ ਵਾਂ ਕਿ।
ਸਾਰੀ ਦਿਹਾੜੀ ਅੰਦਰ ਨਿੱਕਾ ਲੇਟੇ ਮਾਰਦਾ ਰਹਿੰਦਾ, ਉਹਨੂੰ ਵੀ ਮਾੜਾ ਮੋਟਾ ਕੰਮ ਕਹਿ ਲਿਆ ਕਰੋ। ਉਹਨੇ ਤਾਂ ਇਦਾਂ ਨਿਕੰਮਾ ਹੀ ਹੋ ਜਾਣਾ ਵਾ, ਕੋਈ ਕੰਮ ਨਹੀਂ ਕਰਿਆ ਕਰਨਾ। ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਸੁੱਟੀ ਆ।
ਉਹ ਉਹ ਚੱਲ ਕੋਈ ਗੱਲ ਨਹੀਂ, ਨਿਆਣਾ ਵਾ ਹਜੇ, ਸਾਰੀ ਉਮਰ ਮੁੜ ਕੇ ਕੰਮ ਹੀ ਕਰਨਾ ਵਾ ਉਹਨੇ। ਜੇ ਅਸੀਂ ਹੁਣ ਕਰ ਲਾਂਗੇ, ਨਹੀਂ ਕਿਤੇ ਲਿੱਸੇ ਹੋ ਚੱਲੇ ਆ।
ਆਹੋ, ਵਿਆਹਿਆ ਗਿਆ ਨਾ, ਹਜੇ ਨਿਆਣਾ ਹੀ ਆ ਤੁਹਾਡੇ ਭਾ ਦਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਇਦਾਂ ਕਰ, ਚਾਹ ਘੁੱਟ ਕੇ ਮੈਨੂੰ ਵੀ ਦੇ ਦੀ ਤੇ ਫਿਰ ਪੀ ਕੇ ਤੇ ਮੈਂ ਪੱਠਿਆਂ ਪੁੱਠਿਆਂ ਵਾਲੇ ਪਾਸੇ ਜਾਣਾ ਵਾ।
ਹੁਣ ਇਹਦੇ ਚ ਮੈਨੂੰ ਮਾਸਾ ਦੁੱਧ ਪਾਉਣਾ ਪੈਣਾ ਵਾ। ਪਰ ਇੱਕ ਵਾਰੀ ਮੇਰੀ ਗੱਲ ਮੰਨਿਓ ਤੇ ਉਹਨੂੰ ਵੀ ਕਹਿ ਦਿਓ ਮਾੜਾ ਜਿਹਾ।
ਤੇ ਦੁੱਧ ਪਾ ਲਾ ਮਾਸਾ। ਉਹ ਤੂੰ ਕਿਉਂ ਜਿ ਉਹਦਾ ਜੀਰਾ ਰਿਸਾ ਕਰਦੀ ਆ?
ਜਿਹਦਾ ਰਿਸ਼ਤਾ ਦੀ ਨਹੀਂ ਗੱਲ ਵੀ ਉਹਨੂੰ ਅੱਜ ਕਵਾਂਗੇ, ਉਹਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਊਗਾ। ਤੁਸੀਂ ਹੱਦ ਕਰੀ ਜਾਂਦੇ ਆ। ਇਹਦਾ ਮਤਲਬ ਜੇ ਭਾਬੀਆਂ ਕਹਿੰਦੀਆਂ ਤੇ ਇਹਦਾ ਮਤਲਬ ਇਹ ਹੋ ਗਿਆ ਵੀ ਜਿਹਦਾ ਰਿਸ਼ਤਾ ਕਰਦੀਆਂ ਵਾ।
ਚੰਗਾ ਬਾਬਾ, ਕੋਈ ਨਹੀਂ, ਕਹਿ ਦੂੰਗਾ ਮੈਂ ਉਹਨੂੰ ਜੋ ਕਹਿਣਾ ਤੂੰ।
ਹੁਣ ਕੀ ਹੋਇਆ ਵਾ, ਕਾਹਤੋਂ ਬੋਲਣ ਡਏ ਜੇ?
ਉਹ ਕੁਛ ਨਹੀਂ ਮੰਮੀ, ਹੋਣਾ ਕੀ ਆ।
ਹਾਂ, ਇਹ ਕੰਮ ਕੰਮ ਹੀ ਕਰਦੀ ਰਹਿੰਦੀ ਰਘਬੀਰ, ਤੇ ਜੇ ਉਹ ਨਹੀਂ ਕੰਮ ਕਰਦਾ ਤਾਂ ਉਹ ਨੌਕਰੀ ਤੇ ਜਾਂਦੀ, ਉਹ ਕੰਮ ਹੀ ਕਰਦੀ ਆ। ਤੈਨੂੰ ਘਰ ਦੇ ਕੰਮ ਦਾ ਹੀ ਭਾਰ ਆਉਂਦਾ ਕਿਤੇ।
ਮੰਮੀ, ਘਰ ਦੇ ਕੰਮ ਕਿਹੜੇ ਥੋੜੇ ਹੁੰਦੇ ਆ? ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਦਾ ਵਿਚਾਰੀ ਦਾ ਸਿਰ ਖੁਰਕਣ ਨਹੀਂ ਹੁੰਦਾ।
ਤੇ ਪੁੱਤ ਸੱਤਰ ਅੱਸੀ ਹਜ਼ਾਰ ਰੁਪਈਆ ਕਮਾਉਂਦੀ ਆ, ਅਸਕਰ ਖੜੀ ਲੱਤੇ ਉੱਥੇ, ਉਹ ਕਿਹੜਾ ਸੌਖੀ ਬੈਠੀ ਰਹਿੰਦੀ ਆ? ਪੈਸੇ ਕੋਈ ਓਦਾਂ ਤਾਂ ਨਹੀਂ ਦੇ ਦਿੰਦਾ ਇੰਨੇ।
ਮੰਮੀ, ਇਹ ਗੱਲ ਅਸੀਂ ਨਹੀਂ ਕਹਿੰਦੇ ਕਿ ਉਹ ਸੌਖੀ ਆ ਜਾਂ ਔਖੀ ਆ, ਪਰ ਗੱਲ ਕਰਦੇ ਆ ਕਿ ਘਰ ਦੇ ਕੰਮ ਕਿਹੜੇ ਥੋੜੇ ਥੋੜੇ ਹੁੰਦੇ ਆ? ਡੰਗਰ ਵੱਛੇ ਦਾ ਵੀ ਨਾਲ ਮੇਰੇ ਕਰਾਉਂਦੀ ਆ, ਥਾਂ ਕੂੜਾ ਹੁੰਜਣਾ ਆ, ਘਰ ਦੀਆਂ ਸਫਾਈਆਂ ਕਰਨੀਆਂ, ਰੋਟੀ ਸਵੇਰ ਦੀ ਪਕਾਉਣੀ, ਦੁਪਹਿਰ ਦੀ, ਫੇਰ ਰਾਤ ਦੀ, ਕਿੰਨਾ ਟਾਈਮ ਲੱਗ ਜਾਂਦਾ ਵਿਚਾਰੀ ਨੂੰ।
ਮੰਮੀ, ਜਦੋਂ ਮਰਜ਼ੀ ਤੁਸੀਂ ਉਹਦਾ ਪੱਖ ਪੂਰਦੇ ਰਹਿੰਦੇ ਆ। ਮੈਂ ਇਹ ਨਹੀਂ ਕਹਿੰਦੀ ਫਿਰ ਲੰਮਾ ਨਾ ਪਵੇ, ਪਵੇ, ਪਰ ਸਦਾ ਹੀ ਲੰਮੇ ਪੈ ਜਾਣਾ ਹੁੰਦਾ ਵਾ। ਬਸ ਕੰਮ ਕਰਨ ਥੋੜਾ ਬਹੁਤਾ ਡਾਇਆ ਕਰੋ, ਉਹਨੂੰ ਮਾਸਾ ਬੋਝਾ ਪਵੇ।
ਚੱਲ ਬਲਜੀਤ, ਕੰਮ ਹੀ ਕਰਨਾ ਵਾ, ਅਜੇ ਨਿਆਣਾ ਹੈਗਾ ਵਾ, ਕੋਈ ਗੱਲ ਨਹੀਂ, ਬਥੇਰਾ ਨੇ ਕੰਮ ਕਰਿਆ ਕਰਨਾ। ਅਜੇ ਉਹਦਾ ਵੱਡਾ ਭਰਾ ਹੈਗਾ ਨਾ, ਤਾਂ ਇਹਦੇ ਸਿਰ ਤੇ ਛਾਲਾਂ ਮਾਰਦਾ ਉਹ। ਐਨੀ ਨਾ ਕਾਹਲੀ ਪਿਆ ਕਰ ਤੂੰ।
ਉਹ ਮੰਮੀ, ਕਾਹਲੀ ਨਹੀਂ ਪੈਂਦੀ, ਉਦਾਂ ਆਖਣ ਕਿ ਚੱਲ ਵਿਆਹ ਉਹਦਾ ਹੋ ਗਿਆ, ਕੱਲ ਨੂੰ ਜਵਾਕ ਜੱਲੇ ਵਾਲਾ ਹੋਣਾ ਵਾ, ਥੋੜੀ ਬਹੁਤੀ ਉਹਨੂੰ ਬੋਝਾ ਪੈ ਜਾ, ਮੈਂ ਕੋਈ ਨਹੀਂ ਕਰਾ ਲਾਂਗੇ ਕੰਮ ਉਹਦੇ ਕੋਲੋਂ।
ਪਰ ਆਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਜਿੱਦਾਂ ਤੈਨੂੰ ਹੁਣ ਡਈ ਆ ਨਾ ਕਹਿਣ, ਇਹ ਤੋਂ ਹੀ ਸ਼ਰੀਕਾ ਵੱਧ ਜਾਂਦਾ ਵਾ।
ਉਹ ਨਹੀਂ ਨਹੀਂ ਮੰਮੀ, ਕੋਈ ਸ਼ਰੀਕਾ ਸ਼ਰੂਕਾ ਨਹੀਂ ਵਾਧਾ, ਤੁਸੀਂ ਨਾ ਆਪਣੀ ਟੈਨਸ਼ਨ ਲਓ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਤਾਂ ਮੰਮੀ ਸ਼ਰੀਕਾ ਤੁਸੀਂ ਬਣਾਉਣ ਡੇ ਜੇ, ਮੈਂ ਤਾਂ ਕੋਈ ਗੱਲਬਾਤ ਕਰਦੀ ਹੀ ਨਹੀਂ ਆ। ਉਹ ਸਗੋਂ ਚੁੱਪ ਕਰਕੇ ਅਸੀਂ ਦੋਵੇਂ ਜੀ ਕੰਮ ਲੱਗੇ ਰਹਿੰਦੇ ਆ। ਉਹ ਤੇ ਚੱਲ ਆਪਣੀ ਡਿਊਟੀ ਚੱਲ ਜਾਂਦੀ ਆ, ਜਿਹੜਾ ਮਾੜਾ ਮੋਟਾ ਕਰਕੇ, ਅਵਲ ਤੇ ਮਾੜਾ ਮੋਟਾ ਵੀ ਨਹੀਂ ਕਰਦੀ, ਸਾਰਾ ਮੇਰੇ ਸਿਰ ਤੇ ਸੁੱਟਿਆ ਹੁੰਦਾ ਵਾ। ਤੇ ਪਰ ਜੇ ਮੈਂ ਉਹਨੂੰ ਮਾੜਾ ਮੋਟਾ ਕਹਿੰਨੀ ਆ ਤੇ ਫਿਰ ਕੀ ਆ? ਇਹੋ ਗੱਲ ਜੇ ਤੁਸੀਂ ਕਹਿਣੀ ਹੋਵੇ ਤਾਂ ਫੇਰ।
ਤਾਂ ਆਹੋ, ਤਾਂ ਹੁਣ ਤੂੰ ਕਰਨਾ ਵੀ ਕੀ ਆ? ਇਹੋ ਹੀ ਕੰਮ ਕਰਨਾ ਵਾ, ਹੋਰ ਤੂੰ ਕਿਹੜੇ ਕਾਗਜ਼ ਕਰਨੇ ਆ? ਕੰਮ ਕੰਮ ਕੰਮ, ਬੜਾ ਕੰਮ ਵਾ। ਕਿੰਨਾ ਕੁ ਕੰਮ ਵਾ? ਕਿੰਨੇ ਕੁ ਜੀ ਆਈ? ਚਾਰ ਤੇ ਜੀ ਆ, ਤੈਨੂੰ ਉਹ ਵੀ ਰੋਟੀਆਂ ਪਕਾਉਂਦੀ ਦੁਖਦੀ ਆ ਤੂੰ ਕਿਤੇ।
ਮੰਮੀ, ਜੇ ਕਾਗਜ਼ ਨਹੀਂ ਨੇ ਫੋਲਣੇ, ਘਰ ਦਾ ਸਾਰਾ ਕੰਮ ਧੰਦਾ ਕਰਦੀ ਆ, ਰੋਟੀ ਟੁੱਕ ਕਰਦੀ ਆ, ਤੁਹਾਨੂੰ ਵੀ ਸਾਂਭਦੀ ਆ ਨਾ।
ਤੇ ਦੱਸ, ਹੋਰ ਇਹਨੇ ਘਰ ਦਾ ਹੀ ਕੰਮ ਕਰਨਾ, ਹੋਰ ਇਹਨੇ ਕਰਨਾ ਵੀ ਕੀ ਆ? ਦੱਸ ਤੇ ਸਹੀ ਮੈਨੂੰ। ਉਹ ਹੁਣ ਅੱਸੀ ਹਜ਼ਾਰ ਰੁਪਈਆ ਲਿਆਉਂਦੀ ਆ, ਉਹਨਾਂ ਨੂੰ ਬਹਿ ਕੇ ਵੀ ਤੇ ਖਾਣੀਆਂ ਨਾ, ਉੱਥੇ ਸਾਰੀ ਦਿਹਾੜੀ ਕੰਮ ਹੀ ਕਰਦੀ ਆ।
ਤੇ ਅਸੀਂ ਜਿਹੜਾ ਕਰਦੇ ਹਾਂ ਦੋਵੇਂ ਜੀ, ਉਹ ਕੰਮ ਹੀ ਕੋਈ ਨਹੀਂਗਾ।
ਤੇ ਫਿਰ ਹੋਰ ਤੂੰ ਕੀ ਕਰਨਾ? ਕੰਮ ਹੀ ਕਰਨਾ ਵਾ।
ਉਹ ਚੋਣਾ ਬੱਧਾ ਵਾ ਸਾਰਾ ਸਾਡੇ ਦੋਵਾਂ ਦੇ ਸਿਰ ਤੇ, ਦੁੱਧ ਅਸੀਂ ਚੋਈਏ, ਪੱਠੇ ਅਸੀਂ ਪਾਈਏ, ਧਾਰਾਂ ਅਸੀਂ ਕੱਢੀਏ, ਪੀਣ ਵਾਲੇ ਤੁਸੀਂ ਸਾਰੇ ਜਣੇ ਗਲਾ ਫੜ ਕੇ ਬਹਿ ਜਾਂਦੇ।
ਲੈ।
ਸਾਡੇ ਨਾਲ ਥੋੜਾ ਬਹੁਤਾ ਕਰਾ ਦਿਆ ਕਰੋ।
ਲੈ ਹੁਣ ਤੈਨੂੰ ਉਹ ਸਾਡਾ ਦੁੱਧ ਵੀ ਰੜਕਦਾ ਵਾ ਤੇ ਪੀਣਾ ਨੀ ਗਾ। ਤੂੰ ਹੋਰ ਕਿਹੜਾ ਕੋਈ ਕੰਮ ਕਰਨਾ? ਛੇ ਮਹੀਨੇ ਫਸਲ ਆਉਣੀ ਆ, ਉਹੀ ਵੇਖਦਾ ਸਾਰੀ ਦਿਹਾੜੀ ਅੰਦਰ ਵਿਹਲਾ ਬੈਠਾ ਰਹਿਣਾ।
ਆਹੋ, ਅਸੀਂ ਤੁਹਾਨੂੰ ਵਿਹਲੇ ਹੀ ਦੇਖਦੇ ਹਾਂ, ਸਾਡਾ ਕੰਮ ਤਾਂ ਕੋਈ ਨੂੰ ਦਿਖਦਾ ਹੀ ਨਹੀਂਗਾ। ਉਹ ਗੱਲ ਜਿਹੜਾ ਨੌਕਰੀ ਵਾਲਾ, ਉਹ ਕਹਿਣਾ ਉਹ ਨੌਕਰੀ ਕਰਦਾ ਜੀ, ਉਹਨੇ ਬੱਧਾ ਵਾ ਛੱਜ ਬੱਧਾ ਵਾ ਸਾਰਾ ਕੁਝ ਉਹ ਹੀ ਕਰਦਾ, ਅਸੀਂ ਮੂਰਖੀ ਹੋ ਗਏ ਫਿਰ।
ਹੋਰ ਤੁਸੀਂ ਕੀ ਜੇ ਮੂਰਖੀ ਜੇ? ਨਾਲੇ ਗੱਲਾਂ ਕਰੀ ਜਾਣਾ, ਤੈਨੂੰ ਇੰਨਾ ਨੀ ਪਤਾ ਵੀ ਕਿੰਨੀ ਉਹ ਕਮਾਈ ਕਰਨ ਡਈ ਆ। ਆ ਵਿਹਲੜ ਹੈਗੀ ਆ, ਜਾਂ ਤਾਂ ਹਮੈਤੀਆ ਬਣਿਆ ਫਿਰਦਾ ਤੂੰ।
ਆਹੋ, ਵਿਹਲੇ ਦਿਖਣਾ ਵਾ।
ਇਹਦੇ ਮਗਰ ਲਾ ਕੇ ਤੂੰ ਗੱਲਾਂ ਲੱਗਾ ਕਰ।
ਪੀ ਲੈ ਬਲਜੀਤ ਚਾਹ, ਮੈਂ ਨਹੀਂ ਪੀਣੀ, ਮੈਂ ਚੱਲਿਆ ਬਾਹਰ।
ਨਹੀਂ ਵੱਡੀਏ, ਬਹੁਤਿਆਂ ਨੂੰ ਗੱਲਾਂ ਕਰ ਕਰਕੇ ਉਹਨੂੰ ਚੁੱਕਣਾ ਨਾ ਦਿਆ ਕਰ, ਘਰ ਨਾ ਪਾੜ। ਜੇ ਤੂੰ ਰਵੇ ਨਾ ਕਵੀ ਨਹੀਂ ਆ ਨਾ ਨਿੱਕੀ ਨੂੰ, ਤੇ ਨਿੱਕੀ ਨੂੰ ਤਾਂ ਤੂੰ ਪਾਸ ਕੋ ਨਹੀਂ ਗੀ। ਉਹ ਕਿੰਨੀ ਕਮਾਈ ਕਰਦੀ ਆ, ਤੂੰ ਵਿਹਲੜ ਹੈਗੀ ਆ ਤੇ ਗੱਲਾਂ ਕਰਦੀ ਆ ਤੂੰ।
ਆਹੋ, ਮੇਰਾ ਤਾਂ ਕੰਮ ਕਿਸੇ ਨੂੰ ਦਿਖਣਾ ਹੀ ਨਹੀਂ ਆ, ਮੈਂ ਤੇ ਵਿਹਲਣਾ ਸਾਰੀ ਦਿਹਾੜੀ ਅੰਤਰਾ ਸਿਰ ਪੋਲਾ ਹੋ ਜਾਂਦਾ ਗੋਹਾ ਸੁੱਟ ਸੁੱਟ ਕੇ, ਤੇ ਹਜੇ ਮੈਂ ਵਿਹਲਣਾ। ਪੈਸੇ ਹੀ ਦੇ ਦੇ ਦੁਨੀਆ ਨੂੰ ਬਸ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਈ ਮੇਰੀ ਧੀ?
ਹਾਂਜੀ ਮੰਮੀ ਜੀ।
ਪਾਣੀ ਪੀਣਾ ਵਾ?
ਹਾਂਜੀ ਪੀਣਾ ਵਾ, ਗਰਮੀ ਬੜੀ ਸੀ ਅੱਜ, ਥੱਕ ਗਈ ਆ ਅੱਜ ਤੇ ਮੈਂ।
ਨਹੀਂ ਬਲਜੀਤ, ਪਾਣੀ ਲੈ ਕੇ ਆ। ਆਹੋ, ਥੱਕ ਹੀ ਜਾਂਦਾ ਬੰਦਾ ਆਉਂਦਾ ਜਾਂਦਾ।
ਇੱਕ ਤੇ ਆਫਿਸ 'ਚ ਕੰਮ ਬੜਾ ਪੈਂਦਾ ਵਾ। ਦੀਦੀ ਹੁਣ ਏਦਾਂ ਕਰਿਓ, ਮੇਰੇ ਵਾਸਤੇ ਨਾ ਇੱਕ ਗਲਾਸ ਗਰਮ ਦੁੱਧ ਲੈ ਆਇਓ, ਬਹੁਤਾ ਗਰਮ ਨਾ ਕਰਿਓ। ਮੈਂ ਹੁਣ ਆਪਣੇ ਕਮਰੇ 'ਚ ਚੱਲਦੀ ਆ, ਥੱਕ ਗਈ ਆ ਮੈਂ, ਕਮਰੇ ਵਿੱਚ ਹੀ ਫੜਾ ਜਿਓ ਮੈਨੂੰ।
ਚੱਲ ਪੁੱਤ ਕੋਈ ਨੀ, ਤੂੰ ਰੈਸਟ ਮਾਰ, ਆਪੇ ਦੁੱਧ ਲੈ ਆਉਂਦੀ ਗਰਮ ਕਰਕੇ। ਇਹਨੇ ਕੀ ਕਰਨਾ, ਦੁੱਧ ਹੀ ਗਰਮ ਕਰਨਾ ਵਾ। ਜਾ ਘੜੀ ਆਹੇ ਆਪੇ ਲੈ ਕੇ ਆਉਂਦੀ ਆ।
ਆਹੋ ਮੰਮੀ, ਭੇਜ ਦਿਓ ਫਿਰ ਕਮਰੇ 'ਚ ਚੇਤੇ ਨਾਲ।
ਘੜੀ ਆਰਾਮ ਕਰ, ਥੱਕੀ ਟੁੱਟੀ ਆਈ ਆ ਸਵੇਰ ਜਿਉਂ ਸਵੇਰ ਤੋਂ ਜਾਣਾ, ਸ਼ਾਮਾਂ ਨੂੰ ਆਉਣਾ, ਕੰਮ ਕਰਨੇ ਕਿਤੇ ਐਵੇਂ ਪਏ ਪੈਸੇ ਕਮਾਉਣੇ ਕਿਤੇ।
ਆ ਗਈ ਆ ਪੂਨਮ?
ਹਾਂਜੀ ਆ ਗਈ ਆ।
ਥੱਕ ਗਈ ਹੋਣੀ ਆ, ਬੜਾ ਕੰਮ ਪੈਂਦਾ ਨਾ ਆਫਿਸ ਵਿੱਚ ਤੈਨੂੰ।
ਤੇ ਹੋਰ ਕੀ, ਸਾਰਾ ਦਿਨ ਪਤਾ ਦਿਮਾਗ ਕਿੰਨਾ ਖੱਜਲ ਹੁੰਦਾ ਵਾ, ਖੜੇ ਹੋ ਕੇ ਕੰਮ ਕਰਨਾ ਪੈਂਦਾ, ਕਦੇ ਆਹ ਫਾਈਲ ਲਿਆਓ, ਕਦੇ ਆਹ ਫਾਈਲ ਲਿਆਓ। ਅੱਜ ਸਾਰਾ ਦਿਨ ਆਫਿਸ ਦੇ ਵਿੱਚ ਇੰਨੀ ਕੁ ਜ਼ਿਆਦਾ ਮੱਤ ਵੱਜੀ ਆ ਨਾ, ਅੱਜ ਤੇ ਥੱਕ ਹੀ ਗਈ ਆ ਮੈਂ, ਬਹੁਤ ਉੱਤੋਂ ਗਰਮੀ ਬੜੀ ਸੀ।
ਚੱਲ ਕੋਈ ਨਹੀਂ, ਤੂੰ ਇੰਜ ਕਰ, ਹੁਣ ਰੈਸਟ ਕਰ, ਕੋਈ ਕੰਮ ਕਰਨ ਦੀ ਤੈਨੂੰ ਲੋੜ ਨਹੀਂ ਆ।
ਬਸ ਮੈਂ ਰੈਸਟ ਹੀ ਕਰਨ ਲੱਗੀ ਆ। ਆ ਦੁੱਧ ਮੰਗਾਇਆ ਸੀ ਦੀਦੀ ਕੋਲੋਂ, ਲੈ ਆਏ ਆ।
ਗਰਮ ਬੜਾ ਹੀ ਆ।
ਦੀਦੀ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਕਿ ਤੂੰ ਕੋਸਾ ਜਿਹਾ ਦੁੱਧ ਲਿਆਇਓ, ਇੰਨਾ ਗਰਮ ਤੁਸੀਂ ਕੱਲ ਹੀ ਕਰਕੇ ਲਿਆਉਣਾ ਸੀ। ਪਤਾ ਤੇ ਹੈ ਮੈਂ ਠੰਡੀ ਚੀਜ਼ ਪੀਣੀ ਆ।
ਨਾਲੇ ਜੇ ਜ਼ਿਆਦਾ ਗਰਮੀ ਤੇ ਪਲੇਟ ਵਿੱਚ ਰੱਖ ਕੇ ਲੈ ਆਉਂਦੇ, ਹੱਥ ਖਾਲੀ ਸਾਣ ਡਏ ਆਪਣੇ।
ਹਾਏ ਹਾਏ ਦੀਦੀ, ਇੰਨਾ ਮਿੱਠਾ ਪਾਇਆ ਵਾ, ਮੈਂ ਦੱਸ ਪੀਣੀ ਇੰਨਾ ਮਿੱਠਾ ਗਾੜੀ? ਆ ਨਿਰੀ ਚਾਣੀ ਘੋਲ ਕੇ ਲੈ ਆਂਦੀ ਆ। ਇੰਨਾ ਮਿੱਠਾ ਤੇ ਮੈਂ ਕਦੇ ਵੀ ਨਹੀਂ ਖਾਣੀ ਜਿੰਨਾ ਤੁਸੀਂ ਲੈ ਕੇ ਆਏ ਆ। ਜੇ ਤੁਹਾਨੂੰ ਖੁੱਲਾ ਰਾਸ਼ਨ ਪਾਣੀ ਲਿਆ ਕੇ ਦਿੰਨੀ ਆ, ਇਹਦਾ ਮਤਲਬ ਇਹ ਨਹੀਂ ਆ ਕਿ ਖੁੱਲਾ ਪਾਓ ਤੇ ਛੇਤੀ ਮੁਕਾਓ।
ਇਹ ਭਾਬੀ ਨਾ ਜਾਣ ਬੁੱਝ ਕੇ ਚੀਜ਼ਾਂ ਖਰਾਬ ਕਰਦੀ ਆ ਵੀ ਮੈਨੂੰ ਕੰਮ ਨਾ ਕਵੇ, ਜਾਣ ਬੁੱਝ ਕੇ ਮਿੱਠਾ ਵੱਧ ਪਾਇਆ ਈ ਉਹ।
ਦੀਦੀ ਜੇ ਤੁਹਾਨੂੰ ਇੰਨਾ ਹੀ ਆ ਨਾ, ਅਸੀਂ ਜ਼ਿਆਦਾ ਦੁਖਦੇ ਆ ਤੇ ਸਾਨੂੰ ਅੱਡ ਕਰ ਦੋ ਫਿਰ, ਜੇ ਨਹੀਂ ਸਾਡਾ ਕੰਮ ਕਰਨਾ ਚੱਜ ਦੇ ਨਾਲ ਤੇ। ਆ ਲੈ ਜਾਓ ਦੁੱਧ, ਮੈਂ ਨਹੀਂ ਪੀਣਾ।
ਨਿਰਾ ਹੀ ਮਿੱਠਾ ਪਾ ਕੇ ਲਿਆਂਦਾ ਵਾ। ਜੇ ਕਿਤੇ ਮੰਗ ਹੀ ਲਿਆਏ ਉਹਨੇ ਵਿਚਾਰੀ ਨੇ, ਤਾਂ ਤੁਸੀਂ ਚੱਜ ਨਾਲ ਦੇ ਦਿੰਦੇ ਚੀਜ਼ ਉਹਨੂੰ।
ਤੇ ਹੋਰ ਕੀ? ਬੁੱਲ ਜੁੜਨ ਡੇ ਆ ਇਹਨਾਂ ਦਾ ਭਾਦਾ, ਛੇਤੀ ਛੇਤੀ ਇਹਨੂੰ ਸ਼ੂਗਰ ਹੋ ਜਾਏ, ਇੰਨਾ ਮਿੱਠਾ ਦੇਵਾਂ ਨੂੰ। ਦੋ ਘੜੀਆਂ ਰੈਸਟ ਕਰਨਾ ਸੀ, ਮੈਂ ਕਿਹਾ ਚੱਲ ਦੁੱਧ ਪੀ ਕੇ ਤੇ ਰੈਸਟ ਕਰਦੀ ਆ, ਨੀਂਦ ਸੌਖੀ ਆ ਜਾਊਗੀ, ਪਰ ਨਾ, ਮੂਡ ਹੀ ਖਰਾਬ ਕਰਤਾ ਸਾਰਾ ਮੇਰਾ।
ਚੱਲ ਕੋਈ ਨਹੀਂ, ਤੂੰ ਰੈਸਟ ਕਰ, ਐਵੇਂ ਨਾ ਆਪਣੇ ਮਨ ਤੇ ਲਿਆ, ਕੋਈ ਗੱਲ ਨਹੀਂ। ਮੰਮੀ ਨੂੰ ਮੈਂ ਦੱਸਦਾ ਵਾਂ ਵੀ ਮੰਮੀ ਇਹ ਜਾਣ ਬੁੱਝ ਕੇ ਚੀਜ਼ਾਂ ਖਰਾਬ ਕਰਨ ਡਈ ਓ। ਚੱਲ ਹੁਣ ਤੂੰ ਮੂੰਹ ਬਣਾ ਕੇ ਬਹਿ ਗਈ ਆ, ਭਾਬੀ ਦਾ ਗੁੱਸਾ ਮੇਰੇ ਤੇ ਕੱਢਣਾ ਹੀ। ਸਵੇਰ ਦਾ ਤੇਰੀ ਵੇਟ ਕਰਨ ਡਿਆ ਵੀ ਕਦੋਂ ਆਊਗੇ ਤੇ ਚੱਲ ਘੜੀ ਬਹਿਨੇ ਆਂ, ਗੱਲਾਂ ਬਾਤਾਂ ਮਾਰਾਂਗੇ।
ਗੱਲਾਂ ਬਾਤਾਂ ਤੇ ਤਾਂ ਮਾਰਦੀ ਨਾ ਜੇ ਮੂਡ ਸਹੀ ਹੁੰਦਾ। ਆ ਦੀਦੀ ਨੇ ਨਾ ਸਾਰਾ ਮਨ ਖਰਾਬ ਕਰਤਾ। ਮੈਂ ਤਾਂ ਕਿਹਾ ਸੀ ਜਾ ਕੇ ਦੁੱਧ ਪੀ ਕੇ ਨਾ ਘੜੀ ਰੈਸਟ ਕਰੂੰਗੀ ਤੇ ਥੋੜੀ ਥਕਾਵਟ ਲੱਥ ਜੂਗੀ ਨਾ, ਪਰ ਦੀਦੀ ਦੇ ਨਾ ਇਦਾਂ ਹੀ ਕਰਦੀ ਆ, ਕਦੇ ਮਿੱਠਾ ਵੱਧ ਤੇ ਕਦੇ ਘੱਟ, ਕੋਈ ਚੀਜ਼ ਚੱਜ ਨਾਲ ਬਣਾ ਕੇ ਨਹੀਂ ਦਿੰਦੀ। ਇੰਨਾ ਚਿਰ ਹੋ ਗਿਆ ਕੰਮ ਕਰਦਿਆਂ, ਪਰ ਅਕਲ ਹਜੇ ਤੱਕ ਨਹੀਂ ਆਈ ਕਿ ਘਰ ਕਿੱਦਾਂ ਸਾਂਭਣਾ ਵਾ।
ਵਾਕਿਆ ਸੱਚੀ ਨਹੀਂ ਚੱਜ ਹੈਗਾ ਭਾਬੀ ਨੂੰ ਕੋਈ ਵੀ ਚੀਜ਼ ਬਣਾਉਣ ਦਾ। ਸਵੇਰੇ ਰੋਟੀ ਦਿੱਤੀ ਮੈਨੂੰ ਤੇ ਸਬਜ਼ੀ 'ਚ ਨਮਕ ਹੀ ਨਹੀਂ ਹੈਗਾ।
ਤੇ ਜੇ ਕੱਲ ਕਹੋ ਕੋਈ ਤੇ ਭਾਬੀ ਨੇ ਕਹਿਣਾ ਤੁਸੀਂ ਜ਼ਿਆਦਾ ਹੀ ਸਿਆਣੇ ਆ, ਤੁਹਾਡੀ ਭਾਬੀ ਆ, ਫਿਰ ਗੁੱਸਾ ਕਰਕੇ ਬਹਿ ਜਾਂਦੀ ਆ। ਮੈਂ ਤਾਂ ਤਾਂ ਨਹੀਂ ਬੋਲਦੀ ਬਹੁਤਾ।
ਚੱਲ ਕੋਈ ਨਹੀਂ, ਤੂੰ ਨਾ ਬਹੁਤਾ ਮਨ ਤੇ ਲਿਆ ਹੁਣ।
ਨਹੀਂ ਆ ਪਕਾ ਪਕਾ ਕੇ ਢੇਰ ਲਾਈ ਜਾਨੀ ਆ, ਤੇ ਇਹ ਦੱਸ ਕੀ ਵਿਖਾਲਣੀਆਂ ਵਾ, ਕੀ ਕਰਨੀਆਂ ਵਾ, ਜੇ ਕਿਸੇ ਨੂੰ ਪਾ ਕੇ ਨਹੀਂ ਦੇਣ ਦੀ ਤੇ?
ਮੰਮੀ, ਚਾਰ ਵਾਜਾਂ ਮਾਰਦੀਆਂ ਮੈਂ ਉਦੋਂ ਦੀਆਂ। ਹੁਣ ਤੁਸੀਂ ਆਪ ਸਿਆਣੇ ਆ, ਜੇ ਮੈਂ ਗੈਸ ਛੱਡ ਕੇ ਜਾਂਦੀ ਆ, ਨਾਲੇ ਰੋਟੀ ਛੱਡਦੀ, ਨਾਲੇ ਮੈਂ ਦੁੱਧ ਰੱਖਿਆ ਵਾ, ਦੁੱਧ ਸਾਰਾ ਉਬਲ ਕੇ ਗੈਸ ਤੇ ਪੈ ਜਾਣਾ। ਮੁੜ ਕੇ ਫੇਰ ਤੁਸੀਂ ਕਹਿਣਾ ਵਾ ਵੀ ਦੁੱਧ ਬਾਲ ਦਿੱਤਾ, ਨਾਲੇ ਕੰਮ ਮੇਰਾ ਵੱਧ ਜਾਣਾ ਵਾ। ਰੋਟੀਆਂ ਖਾਣ ਨੂੰ ਹੀ ਬਣਾਈਆਂ, ਖਾਓ, ਸਬਜ਼ੀ ਬਣੀ ਆ, ਫੁਲਕੇ ਲੱਥੇ ਆ।
ਤੇ ਬਣਾਈਆਂ ਨੂੰ ਕੀ ਕਰਨਾ ਜੇ ਕਿਸੇ ਨੂੰ ਫੜਾ ਪਾ ਕੇ ਨਹੀਂ ਫੜਾਉਣ ਡਈ ਤੇ ਇੱਥੇ ਪਈਆਂ ਖਾ ਲੈਣਾ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਮੰਮੀ, ਇੱਕ ਬੰਦੇ ਦੇ ਦਸ ਹੱਥ ਨਹੀਂਗੇ, ਦੋ ਹੀ ਹੱਥ ਵਾ, ਕਿਤਨਾ ਫੜਾਵਾਂ? ਫੜਾਉਣ ਪ- ਖਾਣੀਆਂ ਤਾਂ ਤੁਹਾਨੂੰ ਆਪ ਨੂੰ ਪੈਣੀਆਂ।
ਅੱਛਾ, ਹੁਣ ਤਾਂ ਤੂੰ ਬੜੀ ਜ਼ਬਾਨ ਕਤਰ ਕਤਰ ਵਾਹੁਣ ਲੱਗ ਪਈ ਆ, ਆਪੇ ਪਕਾ ਕੇ ਤੇ ਆਪੇ ਹੀ ਹੁਣ ਗੱਲਾਂ ਕਰਨ ਲੱਗ ਪਈ ਆ।
ਮੰਮੀ, ਮੈਂ ਮਾੜਾ ਕੀ ਕਹਿਤਾ ਵਾ? ਇਹੋ ਕਿਹਾ ਵਾ ਨਾ, ਪੱਕੀਆਂ ਪਕਾਈ ਖਾ ਤੇ ਸਕਦੇ ਹੀ ਆ ਨਾ।
ਮੰਮੀ, ਮੈਨੂੰ ਤੇ ਲੱਗਦਾ ਵਾ ਕਿ ਮੈਨੂੰ ਇਹ ਘਰ 'ਚ ਕੋਈ ਪਸੰਦ ਨਹੀਂ ਕਰਦਾ, ਤਾਂ ਹੀ ਉਹਦੇ ਵੇਖ ਦੀਦੀ ਏਦਾਂ ਕਰਦੀ ਆ ਜਿੱਦਾਂ ਰੀਸਾਂ ਮੇਰੇ ਨਾਲ।
ਪਸੰਦ ਕਰੇ ਚਾਹੇ ਨਾ ਕਰੇ ਦੀਦੀ, ਮੈਂ ਤਾਂ ਤੈਨੂੰ ਪਸੰਦ ਕਰਦੀ ਆ ਨਾ, ਇਹਦੀ ਕਿਹੜੀ ਗੱਲ ਵਾ? ਏਦਾਂ ਕਰ, ਰੋਟੀ ਪਾ ਕੇ ਤੇ ਖਾ ਲੋ, ਫੜਾ ਨਾਲੇ ਮੋਨੂ ਤੇ ਨਾਲੇ ਤੂੰ ਖਾ।
ਖਾ ਲੈਣੀ ਆ ਮੰਮੀ।
ਹੱਦ ਹੋ ਗਈ ਇਹਦੇ ਵਾਲੀ ਵੀ, ਰੋਟੀ ਪਕਾਉਣੀ ਇਹਨੂੰ ਭਾਰੂ ਹੋ ਜਾਂਦੀ ਏ।
ਉਹ ਚੰਗਾ ਬਾਬਾ, ਬਹਿ ਜਾਓ, ਮੈਂ ਹੋ ਪਾ ਕੇ ਲਿਆ ਦਿੰਨੀ ਆ।
ਤੇ ਜੇ ਏਦਾਂ ਹੀ ਪਹਿਲਾਂ ਲਿਆ ਦਿੰਦੀ ਤੇ ਫੇਰ ਕਾਹਦੀ ਗੱਲ ਸੀ?
ਕੋਈ ਨੀ, ਫਿਰ ਮੈਂ ਗੈਸ ਬੰਦ ਕਰ ਲੂੰਗੀ ਫਿਰ ਕੀ ਆ।
ਤੇ ਕਰ ਲੈ ਕ- ਗੈਸ ਬੰਦ ਪਹਿਲਾਂ ਹੀ ਕਰਕੇ ਆ ਇੰਨਾ ਸੱਥਰਾ ਤੂੰ ਲਾ ਲਿਆ ਵਾ, ਤੂੰ ਤਾਂ ਜ਼ਿਆਦਾ ਮੈਨੂੰ ਸਵੇਰ ਵਾਸਤੇ ਵੀ ਲਾਈ ਜਾਣ ਡਈ।
ਮੰਮੀ, ਮਹਾ ਪੂਰੀਆਂ ਹੀ ਆਉਣੀਆਂ ਵਾ।
ਅੱਛਾ, ਹੁਣ ਤੂੰ ਤੂੰ ਰੋਟੀਆਂ ਵੀ ਨੌਲਦੀ ਸਾਡੀਆਂ ਪੂਰੀਆਂ ਆਉਣੀਆਂ ਵਾ। ਹੱਦ ਹੋ ਗਈ ਤੇਰੇ ਵਾਲੀ ਕਿਤੇ। ਬੰਦਾ ਤਾਂ ਤਤੀਆਂ ਤਤੀਆਂ ਲਾ ਕੇ ਸਾਰਾ ਥਾਲੀ 'ਚ ਪਾ ਕੇ ਤੇ ਰੋਟੀਆਂ ਐ ਫੜਾਉਂਦਾ ਹੱਥੋਂ ਹੱਥੀ ਤੇ ਕੰਮ ਨਿਬੇੜਦਾ। ਪਹਿਲਾਂ ਇੱਕ ਵਾਰੀ ਲਾ ਲੈਣਾ, ਸੱਥਰਾਂ ਠੰਡੀਆਂ ਹੋ ਗਈਆਂ ਤੇ ਫੇਰ ਮੱਥੇ ਮਾਰਨੀਆਂ ਵੀ ਲਓ ਖਾ ਲਓ। ਇਹਦਾ ਇਹੋ ਹੀ ਕੰਮ ਰਿਹਾ ਕਿਤੇ।
ਮੰਮੀ, ਕੀ ਗੱਲ ਹੋਈ? ਬਾਹਰ ਬੜਾ ਰੌਲਾ ਪੈਣ ਡਿਆ ਸੀਗਾ।
ਮੈਂ ਉਹੋ ਹੀ ਰੋਟੀ ਤੋਂ ਲੜਾਈ ਕਰਦੀ ਆ ਵੀ ਮੈਂ ਕੰਮ ਕਰਦੀ ਆ। ਦੱਸ ਕੰਮ ਹੋਰ ਕਿੰਨੇ ਕਰਨਾ? ਕੰਮ ਹੀ ਕਰਨਾ ਨੇ, ਹੋਰ ਕੀ ਕਰਨਾ ਵਾ? ਆ ਰੋਟੀਆਂ ਤੋਂ ਕਹਿੰਦੀ ਆ ਵੀ ਮੈਂ ਪਾ ਕੇ ਨਹੀਂ ਫੜਾਉਣੀਆਂ, ਤੇ ਮੈਂ ਕਿਹਾ ਵੀ ਕਿਉਂ ਨਹੀਂ ਫੜਾਉਣੀਆਂ, ਹੋਰ ਤੂੰ ਕੀ ਕਰਨਾ? ਇੱਕ ਇਹ ਆ ਸਾਰੀ ਦਿਹਾੜੀ ਚੁੱਕਣਾ ਦੇ ਦੇ ਕੇ ਨਾ ਸਵੇਰੇ ਨੂੰ ਡਈ ਸਕਾਲਣ ਮੁੰਡੇ ਨੂੰ, ਰਘਵੀਰ ਨੂੰ, ਤੇ ਮੈਂ ਉੱਤੇ ਚਲ ਗਈ ਤਾਂ ਮੈਂ ਕਲਾਸ ਲਾਈ ਚੰਗੀ ਇਹਦੀ ਨਾ, ਹੁਣ ਸਰਵਿਸ ਹੋਣ ਵਾਲੀ ਆ ਥੋੜੀ ਜੀ, ਹੋਰ ਨਹੀਂ ਕੋਈ ਗੱਲ ਹੈਗੀ।
ਤੇ ਤੁਸੀਂ ਢਿੱਲੇ ਗੱਲ ਹੀ ਪਏ ਹੋ, ਜਿਹੜਾ ਉਹ ਡੰਡਾ ਬਣਵਾ ਕੇ ਲਿਆਂਦਾ ਵਾ ਉਹ ਕਿੱਦਣ ਕੰਮ ਆਉਣਾ ਵਾ?
ਉਹੋ ਹੀ ਗੱਲ ਹੋ ਗਈ ਨਾ, ਵਿਗੜਿਆਂ ਤਿਗੜਿਆਂ ਦਾ ਡੰਡਾ ਹੀ ਪੀਰ ਵਾ। ਇਹਨੇ ਹੁਣ ਡੰਡੇ ਹੀ ਖਾਣੇ ਤਾਂ ਹੀ ਫਿਰ ਇਹਨੇ ਸੁਧਰਨਾ ਵਾ, ਓਦਾਂ ਨੀ ਮੈਨੂੰ ਸੁਧਰਦੀ ਦਿਖਦੀ। ਹੁਣ ਵੇਲਾ ਉਹਦੀ ਤੇ ਸਵੇਰੇ ਮੈਂ ਕਲਾਸ ਲਾਈ ਚੰਗੀ, ਉਹ ਤਾਂ ਸਵੇਰ ਦਾ ਗਿਆ ਹੀ ਡੰਗਰਾਂ ਵੱਲ, ਸ਼ਾਮਾਂ ਪੈ ਗਈਆਂ, ਅਜੇ ਤੱਕ ਨਹੀਂ ਮੈਨੂੰ ਦਿਸਿਆ ਮੁੜ ਕੇ, ਭੂਏ ਚੜ ਗਏ ਐ।
ਨਾਲੇ ਤੁਸੀਂ ਨਾਲੇ ਉਹਨੂੰ ਪੁੱਛਣਾ ਸੀ ਕਿ ਘਰ ਵਿੱਚ ਹੋਰ ਕਿਹੜਾ ਵਾ ਕੰਮ ਕਰਨ ਵਾਸਤੇ, ਤੈਨੂੰ ਹੀ ਕਰਨਾ ਪੈਣਾ ਤੇ ਤੂੰ ਹੀ ਕਰਨਾ, ਟਾਈਮ ਨਾਲ ਮੁਕਾ ਲਿਆ ਕਰ ਆਪਣਾ ਟਾਈਮ ਕੰਮ।
ਆਹ ਕੰਮ ਹੀ ਕਰਨਾ ਵਾ, ਰੋਟੀਆਂ ਹੀ ਆ ਚਾਰ, ਹੋਰ ਇਹਨਾਂ ਨੇ ਕੀ ਕਰਨਾ ਵਾ? ਬਾਕੀ ਪੁੱਤ ਤੈਨੂੰ ਕੀ ਲੋੜ ਹੀ ਜਾਣ ਦੀ ਰਸੋਈ ਦੇ ਵਿੱਚ? ਤੂੰ ਜੇ ਰੋਟੀ ਪਾਣੀ ਖਾਣਾ ਜਾਂ ਕੋਈ ਵੀ ਚਾਹ ਪਾਣੀ ਪੀਣਾ ਹੁੰਦਾ ਤੂੰ ਮੈਨੂੰ ਦੱਸਿਆ ਕਰ, ਮੈਂ ਕੱਲ ਹੀ ਬੈਠੀ ਆ।
ਮੈਂ ਆ ਮੈਂ ਤੇ ਆਪ ਇਹਨੂੰ ਕਹਿੰਦਾ, ਮੰਮੀ ਤੂੰ ਰਸੋਈ 'ਚ ਨਾ ਜਾਇਆ ਕਰ, ਸਾਰਾ ਦਿਨ ਉੱਥੇ ਕੰਮ ਕਰਦੀ ਰਹਿੰਦੀ, ਥੱਕੀ ਟੁੱਟੀ ਹੁੰਦੀ ਆ, ਭਾਬੀ ਨੇ ਆਪੇ ਤੈਨੂੰ ਰੋਟੀ ਪਾਣੀ ਜੋ ਵੀ ਦੇਣਾ ਦੇ ਦੇਣਾ ਕਰਨਾ।
ਹਾਂ
ਅੱਗੇ ਤੁਹਾਡੇ ਸਾਹਮਣੇ ਲਿਆਈ ਸੀ ਨਾ ਦੀਦੀ ਦੁੱਧ, ਕਿੱਦਾਂ ਦਾ ਲਿਆਈ ਸੀ? ਮੰਮੀ ਦੁੱਧ ਮੰਗਿਆ ਸੀ ਨਾ, ਨੀਰੀ ਚਾਣੀ ਘੋਲ ਕੇ ਲੈਣ ਦੀ।
ਤੇ ਤੂੰ ਉਹਨੂੰ ਫੇਰ ਤੋਰਦੀ, ਤੂੰ ਕਹਿੰਦੀ ਚੱਲ ਇਹਨੂੰ ਅਹ, ਇਹ ਰਹਿਣ ਦੇ, ਪਿਆ ਰਹਿਣ ਦੇਣਾ, ਤੂੰ ਕਹਣੇ ਆ ਤੂੰ ਪੀ ਲਾ, ਤੇ ਤੂੰ ਕਹਿਣਾ ਚੱਲ ਹੁਣ ਮੁੜ ਕੇ ਦੁੱਧ ਤੱਤਾ ਕਰਕੇ ਲਿਆ।
ਇੰਨਾ ਓਹੋ ਨੀਰਾ ਤੇ ਮਿੱਠਾ ਸੀਗਾ ਉਹ ਚ, ਮੈਂ ਤੇ ਪੀਤਾ ਨਾ, ਮੈਂ ਕਹਿ ਲੈ ਜਾਓ ਵਾਪਸ, ਪਰ ਮੈਂ ਇਹ ਨਹੀਂ ਕਿਹਾ ਦੋਹਰੇ ਲੈ ਕੇ ਆਓ। ਕੋਈ ਵੀ ਚੀਜ਼ ਮੰਗ ਲਓ ਨਾ ਦੀਦੀ ਬਸ ਇਦਾਂ ਹੀ ਕਰਦੀ ਆ, ਜਾਂ ਤੇ ਵੱਧ ਹੋਊਗਾ ਤੇ ਜਾਂ ਕੁਛ ਵਿੱਚ ਘੱਟ ਹੋਊਗਾ। ਕੋਈ ਕੰਮ ਚੱਜ ਦਾ ਨਹੀਂ ਕਰਦੀ। ਜੇ ਮੈਂ ਕੁਛ ਬੋਲਾਂ ਦੀਦੀ ਨੂੰ ਫਿਰ ਦੀਦੀ ਨੇ ਗੁੱਸਾ ਕਰਨਾ ਵਾ, ਕਹਿਣਾ ਇਹ ਜੇ ਛੋਟੀ ਆ ਤਾਂ ਵੀ ਅੱਗੋਂ ਬੋਲਦੀ ਆ।
ਕਰਦੀ ਤੇ ਕਰਦੀ ਰਹਿਣ ਦੇ, ਆਪ ਹੀ ਕਰਦੀ ਤੇ ਕਰਦੀ ਰਹਿਣ ਦੇ, ਕੋਈ ਲੋੜ ਨਹੀਂ ਡਰਨ ਦੀ ਇਹ ਤੋਂ। ਇਹ ਤੇ ਭੂਏ ਚੜ ਗਈ ਸਗੋਂ ਹੀ, ਇਹਨੂੰ ਕੁਛ ਕਹੀ ਨਹੀਂ ਵੀ ਚੱਲ ਕੋਈ ਗੱਲ ਨਹੀਂ, ਵੱਡੀ ਆ ਵੱਡੀ ਆ, ਤੇ ਤਾਂ ਵੀ ਇਹੋ ਗੱਲ ਦਿਨੋਂ ਦਿਨ ਵਿਗੜਦੀ ਜਾਂਦੀ, ਦਿਨੋਂ ਦਿਨ ਵਿਗੜਦੀ ਜਾਂਦੀ।
ਉਹ ਜਾਣ ਬੁੱਝ ਕੇ ਇਦਾਂ ਕਰਦੀ ਆ ਕਿ ਮੈਨੂੰ ਕੰਮ ਨਾ ਕਿਹਾ ਕਰਨਾ, ਤੁਹਾਨੂੰ ਨਹੀਂ ਪਤਾ।
ਹੋਰ ਇਹਨੇ ਕੀ ਕਰਨਾ, ਕੰਮ ਹੀ ਕਰਨਾ ਵਾ।
ਮੈਂ ਸਾਰਾ ਦਿਨ ਆਫਿਸ 'ਚ ਖੱਪਦੀ ਆ, ਆ ਤੁਹਾਡੇ ਕਰਕੇ ਖੱਪਦੀ ਸਾਰਿਆਂ ਦੇ, ਮੈਂ ਕਿਹੜੀ ਇਕੱਲੀ ਪੈਸੇ ਖਰਚਦੀ ਆ? ਜੇ ਤਨਖਾਹ ਆਉਂਦੀ ਸਾਰੇ ਹੀ ਵਰਤਦੇ ਆ, ਹਰ ਇੱਕ ਲੋੜ ਪੂਰੀ ਕਰੀਦੀ ਆ, ਫਿਰ ਵੀ ਮੈਨੂੰ ਚੱਜ ਦਾ ਖਾਣ ਪੀਣ ਨੂੰ ਨਾ ਮਿਲਿਆ ਮੈਨੂੰ ਗੁੱਸਾ ਨਹੀਂ ਆਉਣਾ? ਫਿਰ ਹਾਰ ਕੇ ਮੈਂ ਆਪ ਹੀ ਬਾਹਰ ਗਈ ਸੀ, ਮੈਂ ਦੀਦੀ ਕੋਲ ਕੋਈ ਚੀਜ਼ ਨਹੀਂ ਮੈਂ ਮੰਗਣੀ ਹੁਣ, ਮੈਂ ਆਪ ਹੀ ਜਾ ਕੇ ਲੈ ਆਉਣੀ ਆ।
ਚੱਲ ਪੁੱਤ ਕੋਈ ਗੱਲ ਨੀ, ਤੂੰ ਗੁੱਸਾ ਨਾ ਕਰ ਤੇ ਮੈਨੂੰ ਤੂੰ ਦੱਸਿਆ ਕਰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਨਾ, ਤੇ ਤੂੰ ਮੈਨੂੰ ਕਿਹਾ ਕਰ। ਵੇਖੀ ਕਿੱਦਾਂ ਲਿਆਉਂਦੀ ਮੈਂ ਇਹਨੂੰ ਆਵਾਜ਼ ਨਾ ਮਾਰੂ, ਮੈਂ ਨਾ ਇਹਦਾ ਲਹੂ ਪੀ ਲੂ ਤੇ ਤੂੰ ਮੈਨੂੰ ਆਖੀ।
ਤੇ ਮੰਮੀ ਤੁਸੀਂ ਤੇ ਆਪ ਹੀ ਧਿਆਨ ਦਿਆ ਕਰੋ, ਸੌਦਾ ਪੱਤਾ ਖੁੱਲਾ ਹੁੰਦਾ ਵਾ ਨਾ ਤੇ ਖੁੱਲਾ ਹੀ ਪਾਉਣ ਡੇ ਆ ਤੁਸੀਂ। ਇਹ ਤੇ ਮਹੀਨਾ ਵੀ ਨਹੀਂ ਕੱਢਣਾ ਰਾਸ਼ਨ, ਜਿਹੜਾ ਡੇਢ ਮਹੀਨੇ ਦਾ ਰਾਸ਼ਨ ਪਵਾਇਆ ਤੁਸੀਂ ਮਹੀਨੇ ਤੋਂ ਪਹਿਲਾਂ ਮੁਕਾ ਲੈਣਾ ਵਾ।
ਐਵੇਂ ਮੁਕਾ ਲੂਗੀ, ਜਿੱਦਾਂ ਮਰਜ਼ੀ ਟਾਈਮ ਪਾਸ ਕਰੇ ਕਰੇ ਚਾਹੇ ਨਾ ਕਰੇ, ਮੈਨੂੰ ਕੀ। ਅਸੀਂ ਤਾਂ ਡੇਢ ਮਹੀਨੇ ਦਾ ਪਵਾਤਾ, ਡੇਢ ਮਹੀਨਾ ਹੁਣ ਪੂਰਾ ਹੋਊਗਾ ਤੇ ਫੇਰ ਹੀ ਗਾੜੀ ਪਵਾ ਕੇ ਦੇਵਾਂਗੇ। ਤੂੰ ਟੈਨਸ਼ਨ ਨਾ ਲੈ ਗੱਲ ਦੀ।
ਪਰ ਮੈਨੂੰ ਲੱਗਦਾ ਨਹੀਂ ਜਿੰਨਾ ਦੀਦੀ ਦਾ ਹੱਥ ਖੁੱਲਾ ਚੱਲਦਾ ਵਾ ਨਾ, ਛੇਤੀ ਮੁੱਕ ਜਾ ਕਰਨਾ ਵਾ। ਦੀਦੀ ਤੇ ਅੱਗੇ ਨਹੀਂ ਵੇਖਦੀ, ਉਹਨੂੰ ਇਹ ਆ ਬਸ ਪੈਸੇ ਆਉਣ ਡਏ ਆ, ਕੰਮ ਤੇ ਆਉਂ ਜਾਂਦੀ ਆ ਦਰਾਣੀ। ਚਲੋ ਜੀ, ਅਸੀਂ ਕੀ ਆ, ਅਸੀਂ ਤਾਂ ਘਰ ਬਹਿ ਕੇ ਵਿਹਲਿਆਂ ਨੇ ਖਾਣੀ ਆ। ਕੰਮ ਕਰਨਾ ਪੈਂਦਾ ਤੇ ਉਦੋਂ ਭਾਰ ਲੱਗਦਾ ਵਾ।
ਆ ਘਰ ਦਾ ਹੀ ਕੰਮ ਕਰਦੀ ਤੇ ਚੀਕਦੀ ਆ, ਜਿਹਦੇ ਵਰਗੀ ਨੂੰ ਬਾਹਰ ਕੰਮ ਕਰਨਾ ਪਵੇ ਤੇ ਪਤਾ ਲੱਗ ਜੇ ਇੱਕ ਵਾਰੀ, ਇਹਦੀ ਜਿਹੜੀ ਸੁਰਤ ਟਿਕਾਣੇ ਆ ਜੇ।
ਬਾਹਰ ਦਾ ਕੰਮ ਕਿੱਥੇ ਹੋਣਾ, ਨੌਕਰੀ ਪੇਸ਼ਾ ਕਿੱਥੇ ਹੋਣਾ ਈ? ਚਿੱਟੀ ਤੇ ਅਨਪੜ੍ਹ ਹੈਗੀ ਹੈ ਭਾਬੀ।
ਘਰਿਆ ਕਿੱਥੋਂ, ਸਾਡੇ ਵੀ ਦਿਮਾਗ ਉਹ ਗੱਲ ਮੱਤ ਤੇ ਪੜਦਾ ਪੈ ਗਿਆ, ਗੁੱਠਾ ਛਾਪ ਅਸੀਂ ਲੈਣ ਦੀ ਕਿਤੇ। ਹੁਣ ਤੇਰੀ ਨੂੰ ਪੜ੍ਹਨਾ ਲਿਖਣਾ ਆਉਂਦਾ ਨਹੀਂ ਤੇ ਇਹ ਗੱਲਾਂ ਕਰਨੀਆਂ ਆਉਂਦੀਆਂ ਹੀ। ਆਪ ਤਾਂ ਸੋਚਿਆ ਚੱਲ ਕੰਮ ਲ- ਕੰਮ ਕਰਦੀ ਰਿਹਾ ਕਰੂਗੀ, ਪਰ ਹੁਣ ਇਹਨੂੰ ਕੰਮ ਵੀ ਦੋਦਾ, ਉਹ ਵੀ ਨਹੀਂ ਸਾਡਾ ਹੁੰਦਾ ਕੰਮ ਇਹਦੇ ਕੋਲ।
ਮੈਨੂੰ ਤੇ ਮੰਮੀ ਜੀ ਨੇ ਇੱਕ ਸਮਝ ਆਉਂਦੀ, ਸਾਡੇ ਦੋਵਾਂ ਭਰਾਵਾਂ 'ਚ ਪਤਾ ਨਹੀਂ ਕਿਹੜੀ ਗੱਲੋਂ ਫਰਕ ਕਰੀ ਜਾਂਦੀ ਹੈ। ਜਦੋਂ ਕੋਈ ਗੱਲ ਹੋਵੇ ਮੋਨੂ ਦੀ ਤਰਫਦਾਰੀ ਕਰਨੀ ਹੈ ਤੇ ਮੇਰੀ ਕੁੱਤੇ ਖਾਣੀ ਕਰੀ ਜਾਣੀ ਹੈ। ਦੱਸ, ਉਹਨੂੰ ਵੀ ਤੂੰ ਢਿੱਡੋਂ ਜੰਮਿਆ ਤੇ ਮੈਨੂੰ ਵੀ ਢਿੱਡੋਂ ਜੰਮਿਆ ਵਾ, ਪਰ ਵਿਤਕਰਾ ਪਤਾ ਨਹੀਂ ਕਿਉਂ ਕਿੰਨਾ ਮੰਮੀ ਕਰਦੀ ਹੈ। ਜੇ ਹੁਣ ਮੈਂ ਕਿਹਾ ਕਿ ਮੈਂ ਕੰਮ ਦਿਆਂ ਕਰਾਉਣ ਤੇ ਮੇਰੇ ਨਾਲ ਕੰਮ ਕਰਾ ਦੇ ਆਣ ਥੋੜਾ ਬਹੁਤਾ, ਨਾ ਜੀ, ਇਹਨੇ ਨਹੀਂ ਕੰਮ ਕਰਨਾ, ਇਹਨੇ ਨਹੀਂ ਬਾਹਰ ਨਿਕਲਣਾ, ਇਹਦਾ ਰੰਗ ਕਾਲਾ ਹੋ ਜਾਂਦਾ। ਕੁਛ ਨਹੀਂ ਹਾਲ ਇਹਦਾ ਵੀ, ਮੈਂ ਹਿਸਾਬ ਲਾ ਲਿਆ ਵਾ। ਹਾਂ ਬੰਤੀ ਆ?
ਹਲੋ। ਹਾਂ, ਬੰਤੀ।
ਲਿਆ ਫਿਰ।
ਦੋਵਾਂ ਬੰਦਿਆਂ ਦੀ ਬਣਤੀ ਤੇ ਦੋ ਬੋਤਲਾਂ ਮੈਂ ਝੋਲੇ 'ਚ ਪਾ ਕੇ ਰੱਖ ਦਿੱਤੀਆਂ ਠੰਡੇ ਪਾਣੀ ਦੀਆਂ।
ਉਹ ਪਾਣੀ ਰਹਿਣ ਦੇ, ਮੋਟਰ ਚੱਲਣ ਦੀ, ਉੱਥੇ ਪਾਣੀ ਹੈਗਾ ਵਾ, ਘੜਾ ਰੱਖਿਆ ਵਾ।
ਉਹ ਚ ਉਹ ਚਲੋ ਕੋਈ ਗੱਲ ਨਹੀਂ, ਫਰਿੱਜ ਦਾ ਪਾਣੀ ਪੀ ਲੈਣਗੇ ਵਿਚਾਰੇ।
ਉਹ ਨਹੀਂ ਨਹੀਂ, ਘੜਾ ਰੱਖਿਆ ਵਾ ਉੱਥੇ, ਘੜੇ ਦਾ ਪਾਣੀ ਠੰਡਾ ਹੁੰਦਾ ਵਾ, ਨਾਲੇ ਕਿੱਡੀ ਦੂਰ ਤੇ ਮੋਟਰ ਵਾ।
ਨਾਲੇ ਤੁਸੀਂ ਕੀ ਇਕੱਲੇ ਗੱਲਾਂ ਗੱਲਾਂ ਕਰੀ ਜਾਣ ਡੇ?
ਉਹ ਕੋਈ ਨਹੀਂ, ਗੱਲਾਂ ਮੈਂ ਕਾਹਦੀਆਂ ਕਰਨੀਆਂ ਵਾ। ਚੱਲ ਠੀਕ, ਮੈਂ ਜਾਣਾ ਵਾ ਤੇ ਕੋਈ ਨੀ, ਹੁਣ ਮਗਰੋਂ ਕਲਾ ਕਲੇਸ਼ ਨਾ ਪਾ ਛੜਿਓ।
ਗੱਲ ਤੇ ਮੈਂ ਤੁਹਾਡੇ ਸਾਹਮਣੇ ਕੋਈ ਵੀ ਨਹੀਂ ਕਰਦੀ, ਗੱਲਾਂ ਤੇ ਉਹਨਾਂ ਦੀਆਂ ਹੀ ਆ, ਜਿੰਨੀਆਂ ਮਰਜ਼ੀ ਕਰੀ ਜਾਣ। ਆਪਾਂ ਤੇ ਚੁੱਪ ਕੀਤੇ ਰਹਿੰਦੇ ਆ।
ਪਰ ਤੈਨੂੰ ਪਤਾ ਹੀ ਹੈ ਮੰਮੀ ਦੇ ਸੁਭਾਅ ਦਾ, ਮੰਮੀ ਨੇ ਬਸ ਸਾਡੇ 'ਚ ਹੀ ਨੁਕਸ ਕੱਢਣੇ ਆ ਤੇ ਉਹਨੂੰ ਬਿਹਤਰ ਕਿ ਚੁੱਪ ਹੀ ਚੰਗੀ ਆ।
ਕੀ ਉਹਦਾ ਮੰਮੀ ਨੂੰ ਕੀ ਹੋ ਗਿਆ ਵਾ? ਆ ਜਦੋਂ ਨਹੀਂ ਉਹਦਾ ਵਿਆਹ ਹੋਇਆ ਐਡ ਉਦੋਂ ਮਾੜਾ ਮੋਟਾ ਫਿਰ ਵੀ ਸਾਡਾ ਕਰਦੀ ਪੱਖ ਪੂਰਦੀ ਆ, ਜਦੋਂ ਦਾ ਵਿਆਹ ਹੋ ਗਿਆ ਜ਼ਿਆਦਾ ਹੀ ਗਿਲਤ ਗਲ ਗਈ ਆ।
ਚੱਲ ਕੋਈ ਨਹੀਂ, ਮੈਂ ਜਾਣਾ ਫਿਰ, ਉਹਨੂੰ ਸ਼ਾਮਾਂ ਤੱਕ ਪੈ ਨਹੀਂ ਉੱਥੇ ਹੁਣ।
ਠੀਕ ਆ, ਮੈਂ ਚੌਂਕਾ ਸਾਂਭ ਲਾਂ।
ਵੀਰ।
ਹਾਂ।
ਕਿੱਥੇ ਚੱਲਿਆ ਵਾਂ?
ਤੈਨੂੰ ਸਵੇਰੇ ਦੱਸਿਆ ਤਾਂ ਹੈਗਾ ਇਸ ਵਕਤ ਕਿ ਝੋਨਾ ਵੱਢਣ ਨੇ, ਮੈਂ ਰੋਟੀ ਲੈ ਕੇ ਚੱਲਿਆ ਉਹਨਾਂ ਦੀ।
ਤੇ ਮੋਟਰਸਾਈਕਲ ਤੇ ਮੈਂ ਖੜਨਾ ਹੈਗਾ।
ਤੈਨੂੰ ਹੀ ਚੰਗੀ ਤਰ੍ਹਾਂ ਪਤਾ ਬੱਬੀ ਕਿੱਡੀ ਦੂਰ ਵਾ ਤੇ ਮੈਂ ਕਿੱਦਾਂ ਜਾਊਂਗਾ?
ਕੋਈ ਨਹੀਂ, ਤੁਸੀਂ ਸਾਈਕਲ ਸੁੱਕਲ ਲੈ ਜਾਓ, ਮੈਂ ਜਾਣਾ, ਮੈਨੂੰ ਜ਼ਰੂਰੀ ਆ ਕੰਮ ਕੋਈ।
ਬੱਲੇ ਉਹ ਤੇਰੇ, ਪਹਿਲਾਂ ਮੈਂ ਰੋਟੀ ਦੇਣ ਸਾਈਕਲ ਤੇ ਜਾਊਂ, ਮੁੜ ਕੇ ਮੈਂ ਚਾਹ ਲੈਣ ਸਾਈਕਲ ਤੇ ਆਊਂ। ਮੈਂ ਤਾਂ ਬਸ ਸਾਈਕਲ ਤੇ ਫੇਰੇ ਮਾਰੂ, ਕੰਮ ਕਿਹੜੇ ਵੇਲੇ ਕਰੂੰਗਾ ਉੱਥੇ ਮੈਂ?
ਤੇ ਕੋਈ ਨਹੀਂ, ਕਿਸੇ ਦਾ ਪੁੱਛ ਲਓ, ਆਂਢ ਗੁਆਂਢ ਤੋਂ ਪੁੱਛ ਲਓ, ਫਿਰ ਕੀ ਹੋ ਗਿਆ?
ਮੈਂ ਕਿਹਦਾ ਪੁੱਛਾਂ?
ਵੇ ਦੇ ਦੇ ਜੇ ਉਹਨੇ ਕਿਤੇ ਜਾਣਾ ਵਾ ਤੇ ਕਿਉਂ ਸ਼ਰੀਕੇ ਕਰਦਾ ਨਾ ਮੁੰਡੇ ਨਾਲ?
ਮੰਮੀ, ਮੈਂ ਕਦੇ ਸ਼ਰੀਕੇ ਕਰਨਾ? ਇਹ ਚਿੱਟਾ ਵੇਲਾ ਵਾ, ਇਹ ਹੋਰ ਕਿਸੇ ਦਾ ਮੰਗ ਲੈ, ਮੈਨੂੰ ਜੋ ਆਖੀ ਜਾਣਾ ਮੰਗ ਲੈ ਕਿਸੇ ਦੀ ਚੀਜ਼।
ਦੱਸ ਕਿਹਦਾ ਮੰਗ ਲਿਓ? ਤੂੰ ਏਦਾਂ ਤੁਰ ਕੇ ਚੱਲ ਜਾ, ਕਿੱਡੀ ਕੀ ਦੂਰ ਵਾ।
ਚੰਗੀ ਮੰਮੀ, ਨੇੜੇ ਹੀ ਢਾਈ ਕਿਲੋਮੀਟਰ ਪੈਂਦਾ ਵਾ ਮੋਟਰ ਦਾ ਇੱਥੋਂ।
ਤੇ ਸਾਈਕਲ ਕਿਹਦਾ ਪੁੱਛ ਲੈ, ਸਾਈਕਲ ਰੱਖਾਂ ਘਰ।
ਤੇ ਮੰਮੀ, ਸਾਈਕਲ ਤੇ ਕਦੋਂ ਮੈਂ ਰੋਟੀ ਪਹੁੰਚਾਉਂਦਾ, ਕਦੋਂ ਮੈਂ ਚਾਹ ਲਵਾਂ, ਉਦੋਂ ਹੀ ਚਾਹ ਫੇਰ ਠੰਡੀ ਹੋ ਜਾਇਆ ਕਰਨੀ ਹੈ।
ਐਵੇਂ ਨਾ ਬਹਾਨੇ ਮਾਰਦਾ ਰਿਹਾ ਕਰ ਤੂੰ।
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਜਾਣਾ ਵਾ ਕਾਦੀਆਂ ਨੇ ਤੇ ਮੈਨੂੰ ਮੋਟਰਸਾਈਕਲ ਚਾਹੀਦਾ ਵਾ।
ਤੁਹਾਨੂੰ ਬਸ ਮੇਰੇ 'ਚ ਹੀ ਨੁਕਸ ਲੱਭਦਾ ਵਾ।
ਵੀਰ ਨੂੰ ਕਹਿ ਕਿਤੇ ਉਦਾਂ ਚੱਲ ਜੇ, ਗੁਆਂਢੀਆਂ ਦਾ ਲੈ ਲੈ ਜਾਂ ਸਾਈਕਲ ਸੂਕਲ ਤੇ ਚੱਲ ਜੇ।
ਚੱਲ ਕੋਈ ਨਹੀਂ, ਕਰ ਲੈਂਦੇ ਜੋ ਇਹ ਕਰਦੇ ਆ, ਮੈਂ ਤੈਨੂੰ ਨਵਾਂ ਹੀ ਮੋਟਰਸਾਈਕਲ ਲੈ ਦੇਣਾ।
ਨਹੀਂ, ਕਾਹਦਾ ਕਾਹਦਾ ਨਵਾਂ ਲਾ ਦੇਣਾ ਤੁਸੀਂ?
ਆ ਜਾ।
ਤੁਸੀਂ ਤਾਂ ਇਦਾਂ ਗੱਲਾਂ ਕਰਦੇ, ਨਵਾਂ ਨੋਟ ਰੁੱਖਣ ਲੱਗੇ ਆ। ਇਹਦੇ ਵਿਆਹ ਦਾ ਕਰਦਾ ਤੇ ਹਜੇ ਤੱਕ ਲੱਥਾ ਨਹੀਂਗਾ।
ਤੇ ਕਰਜ਼ਾ ਤੂੰ ਲਾਉਣਾ ਵਾ? ਕਰਜ਼ਾ ਕਰਜ਼ਾ ਕਰਦਾ ਰਹਿਣਾ ਵਾ, ਹੱਦ ਹੋ ਗਈ ਤੇਰੇ ਵਾਲੀ। ਕਿਹੜਾ ਵਿਆਹ ਦਾ ਕਰਜ਼ਾ ਵਾ?
ਮੰਮੀ, ਤੁਸੀਂ ਤਾਂ ਇਦਾਂ ਕਹਿੰਦੇ ਜਿੱਦਾਂ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ, ਮੈਂ ਪੋਚੇ ਪਾਈ ਜਾਂਦੇ ਜੇ। ਤੁਹਾਡੇ ਨਾਲ ਪੋਚਿਆਂ ਕਰਕੇ ਉਹ ਵਿਗੜਿਆ ਪਿਆ ਵਾ, ਕੋਈ ਕੰਮ ਨੂੰ ਹੱਥ ਨਹੀਂ ਲਾਉਂਦਿਆ।
ਓਕੇ। ਚੱਲ ਜੀ, ਉਹ ਨਹੀਂ ਕਰਦਾ ਤੂੰ ਕਰਦੀ ਆ ਨਾ। ਹੈਂ?
ਕਰਦੀ ਆ, ਬਸ ਉਹਨੂੰ ਟਲ ਤੇ ਚੜਾ ਲਓ, ਕੰਮ ਕਰਦੀ ਕੰਮ ਕਰਦੀ, ਜਿਹੜੇ ਅਸੀਂ ਦੋ ਜੀ ਆ ਉਹ ਸ਼ਦਾਈ ਆ।
ਹੱਦ ਹੋ ਗਈ ਤੇਰੇ ਵਾਲੀ, ਤੇਰੇ ਤਾਂ ਤੌਰ ਤਰੀਕੇ ਬਦਲ ਗਏ ਆ, ਪਤਾ ਨਹੀਂ ਕੀ ਹੋ ਗਿਆ ਤੈਨੂੰ।
ਲੈ ਦੱਸ, ਸਵੇਰੇ ਸਵੇਰੇ ਬੋਲਣ ਲੱਗ ਪਏ ਵੀਰ ਜੀ। ਤਾਂ ਹੀ ਘਰੇ ਰਹਿਣ ਨੂੰ ਜੀ ਨਹੀਂ ਕਰਦਾ, ਛੁੱਟੀ ਵਾਲੇ ਦਿਨ ਵੀ ਮੂਡ ਖਰਾਬ ਕਰਕੇ ਰੱਖ ਦਿੰਦੇ ਆ। ਕਿੱਦਾਂ ਡਏ ਆ ਮੋਨੂ ਦੇ ਨਾਲ ਬੋਲਣ। ਦੱਸ ਫਿਰ ਕੀ ਹੋਇਆ ਜੇ ਮੈਂ ਜਾ ਕੇ ਕੁਝ ਕਿਹਾ ਨਾ ਤੇ ਫਿਰ ਮੇਰੀ ਗੱਲ ਟਲ ਤੇ ਚੜ ਜਾਣੀ ਆ।
ਤੂੰ ਕਿਉਂ ਕੱਲੀ ਨਹੀਂ ਇੱਥੇ ਬੁੜਬੁੜ ਕਰਨ? ਮੇਰੀ ਗੱਲ ਸੁਣ, ਉਹ ਦੋਵੇਂ ਭਰਾ ਵਾ, ਉਹ ਜੋ ਮਰਜ਼ੀ ਕਰਨ, ਉਹ ਨਿੱਕੇ ਹੁੰਦੇ ਵੀ ਲੜਦੇ ਰਹੇ ਆ ਨਾ, ਹੁਣ ਵੀ ਉਹ ਜੋ ਮਰਜ਼ੀ ਕਰਨ, ਤੇਰਾ ਫਰਜ਼ ਨਹੀਂ ਬਣਦਾ ਬੋਲਣ ਦਾ। ਮੈਂ ਨਹੀਂ ਨਾ ਬੋਲਣ ਦੀ ਤੇ ਤੂੰ ਵੀ ਨਾ ਬੋਲ।
ਉਹ ਦੀਦੀ ਬਸ ਕਰੋ, ਰਹਿਣ ਦੋ ਤੁਸੀਂ ਤੇ। ਜੇ ਤੁਸੀਂ ਮੇਰੇ ਘਰ ਵਾਲੇ ਨੂੰ ਬੋਲੀ ਜਾਓਗੇ, ਦੱਸ ਮੈਂ ਕੁਝ ਕਵਾਂ ਨਾ ਤੁਹਾਨੂੰ? ਤੁਸੀਂ ਤੇ ਸਵੇਰੇ ਸ਼ਾਮ ਉਹਨੂੰ ਕਹਿੰਦੇ ਹੀ ਰਹਿੰਦੇ ਆ, ਕਦੇ ਕੁਛ ਤੇ ਕਦੇ ਕੁਛ। ਹੁਣ ਹੋਣਾ ਕੀ ਆ, ਆ ਵੀਰ ਜੀ ਵੱਲ ਵੇਖਣ ਡਈ ਆ, ਕਦੋਂ ਦੇ ਡੇ ਆ ਮੋਨੂ ਨੂੰ ਕਹਿਣ ਆ ਨਹੀਂ ਜੇ ਉਹ ਨਹੀਂ।
ਹੁਣ ਕੀ ਹੋਇਆ ਵਾ?
ਜੇ ਮੈਂ ਡਈ ਆ ਕਹਿਣ ਤੇ ਦੀਦੀ ਡੈਬੀ ਆ ਮੇਰੇ ਨਾਲ ਬੋਲਣ, ਇਹ ਜੀ ਤੂੰ ਕਾਹਤੋਂ ਕਹਿਣ ਡਈ ਆ? ਮੈਂ ਕਵਾਂ ਨਾ, ਕਦੇ ਨਹੀਂ ਵੇਖਣ ਡਈ ਖਲੋ ਕੇ ਮੋਨੂ ਗੱਲਾਂ ਸੁਣਨ ਡਿਆ ਵਾ। ਫਿਰ ਕੀ ਆ ਜੇ ਕੰਮ ਨਹੀਂ ਕਰਦੇ, ਮੈਂ ਤੇ ਕਰਦੀ ਆ ਨਾ।
ਚੱਲ ਪੁੱਤ, ਤੂੰ ਚੁੱਪ ਕਰ, ਮੇਰੀ ਧੀ ਨੇ ਗੁੱਸੇ 'ਚ ਨਾ ਆਇਆ ਕਰ। ਇਹ ਆ ਆ ਬਲਜੀਤ, ਤੂੰ ਪੁਆੜੇ ਦੀ ਜੜ ਵਾ।
ਮਾਤਾ, ਜੇ ਨਹੀਂ ਨਾ ਇਹਨਾਂ ਦੋਵਾਂ ਜੀਆਂ ਨੂੰ ਇਹ ਬਰਦਾਸ਼ਤ ਹੋਣ ਡੇ ਘਰ 'ਚ, ਤਾਂ ਤੁਸੀਂ ਏਦਾਂ ਕਰੋ, ਸਾਨੂੰ ਅੱਡ ਕਰ ਦਿਓ ਦੋਵਾਂ ਨੂੰ। ਅਸੀਂ ਨਹੀਂ ਹੁਣ ਇਹਨਾਂ ਨਾਲ ਰਹਿ ਸਕਦੇ। ਜੇ ਮੋਨੂ ਕੰਮ ਨਹੀਂ ਕਰਦਾ, ਮੈਂ ਤੇ ਕਰਦੀ ਆ ਨਾ, ਰਹਿੰਦੀ ਖੁੰਦੀ ਕਸਰ ਵੀ ਕੱਢ ਦਿੰਨੀ ਆ ਮੈਂ, ਫਿਰ ਵੀ ਉਹਨੂੰ ਵਿਹਲਾ ਵਿਹਲਾ ਕਹਿੰਦੇ ਆ, ਕਦੇ ਦੀਦੀ ਤੇ ਕਦੇ ਵੀਰ ਜੀ।
ਮੇਰੀ ਸੁਣ ਲੈ ਗੱਲ ਬਲਜੀਤ, ਤੈਨੂੰ ਇਹ ਭੁਲੇਖਾ ਨਾ ਹੋਵੇ, ਸਾਰੀ ਪੈਲੀ ਆ ਮੇਰੇ ਨਾਲ। ਸਮਝਦੀ ਆ ਨਾ? ਸੁਣਦੀ ਮੇਰੀ ਗੱਲ? ਵੇਖਦੀ ਹੁਣ ਤੂੰ ਠਾਹ ਨੂੰ ਨੀਵੀਂ ਪਾ ਕੇ ਤਾਂ ਮੂੰਹ ਕਰਕੇ ਹੁਣ ਗੱਲ ਕਰ।
ਮੰਮੀ, ਮੈਂ ਕੀ ਕਹਿਤਾ ਵਾ ਦੱਸ? ਵਾਧੂ ਗੱਲ ਤੇ ਮੈਂ ਕੋਈ ਵੀ ਨਹੀਂ ਕਹੀ। ਮੈਂ ਹਾਂ ਦੋਵੇਂ ਭਰਾ ਬੋਲਣ ਦੇ, ਤੂੰ ਨਾ ਵਿੱਚ ਬੋਲ, ਤੂੰ ਬੋਲਦੀ ਚੰਗੀ ਵੀ ਨੀ ਲੱਗਦੀ, ਛੋਟੀ ਆ।
ਚੱਲ ਚੱਲ ਤੂੰ ਜੋ ਕਹਿ ਲੈ ਠੀਕ ਵਾ, ਤੇ ਪੈਲੀ ਸਾਰੀ ਮੇਰੇ ਨਾਲ ਵਾ, ਮੈਂ ਮੋਨੂ ਦੇ ਨਾਲ ਸਾਰੀ ਪੈਲੀ ਕਰ ਦੇਣੀ ਆ। ਤੇ ਰਹੀ ਗੱਲ ਦੋ ਰੋਟੀਆਂ ਦੀ, ਰੋਟੀਆਂ ਤਾਂ ਮੈਂ ਖਾ ਹੀ ਲੈਣੀਆਂ ਮੋਨੂ ਕੋ, ਉਹਨੇ ਮੈਨੂੰ ਦੇ ਹੀ ਦੇਣੀਆਂ ਵਾ। ਤੇ ਪਰ ਇਹ ਆ, ਤੁਹਾਨੂੰ ਮੈਂ ਮੰਗਣ ਤੇ ਮਜਬੂਰ ਕਰ ਦੇਣਾ।